ਪੰਚਾਇਤੀ ਚੋਣਾਂ ਦੀ ਡੇਟ ਵਾਪਸ ਲਓ। ਵਾਪਸ ਲਓ, ਵਾਪਸ ਲਓ। ਮੂਲ ਨਿਵਾਸੀ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਨਸ਼ੇ ਛੱਡੋ। ਨਸ਼ੇ ਛੱਡੋ। ਨਸ਼ੇ ਛੱਡੋ। ਨਸ਼ਾ ਵੇਚਣ ਵਾਲਿਓ, ਤੁਹਾਡਾ ਕੱਖ ਨਾ ਰਹੇ। ਕੱਖ ਨਾ ਰਹੇ, ਕੱਖ ਨਾ ਰਹੇ। ਨਸ਼ਾ ਛੱਡੋ। ਪੰਜਾਬ ਸਰਕਾਰ, ਪੰਜਾਬ ਸਰਕਾਰ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਨਸ਼ੇ ਛੱਡੋ। ਜੈ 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 ਭੀਮ। ਜੈ ਭੀਮ, ਜੈ ਭੀਮ। ਜੈ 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 ਭੀਮ। ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਾਨ ਸਰਕਾਰ ਸ਼ਰਮ ਕਰੋ। ਸ਼ਰਮ ਕਰੋ, ਸ਼ਰਮ ਕਰੋ। ਮਾਨ ਸਰਕਾਰ ਸ਼ਰਮ ਕਰੋ।
ਕਰੋ ਸਿਆਪਾ ਹਾਏ ਹਾਏ। ਕਰੋ ਸਿਆਪਾ ਹਾਏ ਹਾਏ।
ਚੋਣਾਂ ਦੀ ਤਰੀਕ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਨਸ਼ਾ ਵੇਚਣ ਵਾਲਿਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਬਲਾਤਕਾਰੀਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਬਲਾਤਕਾਰੀਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਬਾਬਾ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਵਾਲਮੀਕੀ ਸ਼ਕਤੀ ਮੂਲ ਨਿਵਾਸੀ ਏਕਤਾ ਜਿੰਦਾਬਾਦ।
ਅਮਰ ਰਹੇ। ਜਿੰਦਾਬਾਦ, ਜਿੰਦਾਬਾਦ।
ਅੱਜ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਵੱਲੋਂ ਵਿਸ਼ਾਲ ਰੋਸ ਮਾਰਚ ਕੱਢਿਆ ਗਿਆ, ਜਿਹਦੀ ਪ੍ਰਧਾਨਗੀ ਅਮਨ ਮੂਲ ਨਿਵਾਸੀ, ਸੋਨੂ ਗਿੱਲ ਜੀ, ਸਾਡੇ ਕਲਿਆਣ ਸਾਹਿਬ ਤੇ ਬਾਕੀ ਉਹਨਾਂ ਦੀ ਟੀਮ ਨੇ ਕੀਤੀ। ਇਹਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕੁਰੀਤੀਆਂ ਫੈਲੀਆਂ ਗਈਆਂ, ਉਹਦੇ ਖਿਲਾਫ ਰੋਸ ਮਾਰਚ ਕੱਢਿਆ ਗਿਆ। ਨਾ ਤਾਂ ਪੰਜਾਬ ਦੇ ਵਿੱਚ ਧੀਆਂ ਇਸ ਵੇਲੇ ਸੇਫ ਨੇ ਤੇ ਨਾ ਹੀ ਜੋ ਸਟੂਡੈਂਟ ਆ ਸਾਡੇ, ਉਹਨਾਂ ਨੂੰ ਮੈਟ੍ਰਿਕ ਸਕਾਲਰਸ਼ਿਪ ਨਹੀਂ ਮਿਲ ਰਹੀ ਤੇ ਨਾ ਹੀ ਇਸ ਵੇਲੇ ਸਾਡੇ ਸਮਾਜ ਦੇ ਵਿੱਚ ਨਸ਼ੇ ਨੂੰ ਨੱਥ ਪਾਈ ਹੋਈ ਹੈ, ਜਿਹਦੀ ਇੱਕ ਮੰਗ ਪੱਤਰ ਰਾਜਪਾਲ ਜੀ ਦੇ ਨਾਮ ਥਰੂ ਟੂ ਡੀਸੀ ਸਾਹਿਬ ਅੰਮ੍ਰਿਤਸਰ ਨੂੰ ਭੇਜਿਆ ਗਿਆ। ਜੇਕਰ ਇਹ ਮੰਗਾਂ ਬਹੁਤ ਜਲਦ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਬਹੁਤ ਜਲਦੀ ਰਣਨੀਤੀ ਬਣਾ ਕੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਰੋਸ ਮਾਰਚ ਲਗਾਤਾਰ ਕੀਤਾ ਜਾਏਗਾ, ਕਿਉਂਕਿ ਇੱਕ ਅਹਿਮ ਗੱਲ ਸੀਗੀ ਜਿਹੜੀ ਭਗਵਾਨ ਵਾਲਮੀਕੀ ਪ੍ਰਗਟ ਉਤਸਵ ਆ ਰਿਹਾ, ਉਹਨਾਂ ਦਿਨਾਂ ਦੇ ਵਿੱਚ ਹੀ ਇਹਨਾਂ ਨੇ ਚੋਣਾਂ ਦੀ ਜਿਹੜੀ ਡੇਟ ਹੈਗੀ ਉਹ ਅਨਾਉਂਸ ਕਰ ਦਿੱਤੀ ਹੈ। ਉਹਦੇ ਵਿੱਚ ਸਾਡੀ ਮੰਗ ਸੀਗੀ ਵੀ ਉਹਨਾਂ ਚੋਣਾਂ ਦੀ ਡੇਟ ਨੂੰ ਜਿਹੜਾ ਹੈਗਾ ਉਹ ਐਕਸਟੈਂਡ ਕੀਤਾ ਜਾਵੇ। ਤੇ ਇੰਨਾ ਹੀ ਕਹਿੰਦੇ ਹੋਏ ਜੈ ਭੀਮ, ਜੈ ਭਾਰਤ।
ਜਿਸ ਤਰ੍ਹਾਂ ਕਿ
ਪੰਜਾਬ ਗੌਰਮੈਂਟ ਨੇ ਜਿਹੜਾ ਇੱਕ ਚੁਣਾਵ ਦਾ ਜਿਹੜਾ ਬਿਗੁਲ ਵਜਾਇਆ 4 ਅਕਤੂਬਰ ਤੋਂ 15 ਅਕਤੂਬਰ ਤੱਕ, ਤੇ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਨੇ ਅੱਜ ਅੰਮ੍ਰਿਤਸਰ ਦੇ ਵਿੱਚ ਵਿਸ਼ਾਲ ਰੋਸ ਮਾਰਚ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਹੈ, ਜਿਹੜਾ ਕਿ ਪੰਚਾਇਤੀ ਚੋਣਾਂ ਦੀ ਜਿਹੜੀ ਤਰੀਕ ਆ, ਉਹ ਪੰਜਾਬ ਗੌਰਮੈਂਟ ਜਿਹੜੀ ਵਾਪਸ ਲਵੇ, ਜਿਹੜੇ ਚੁਣਾਵ ਆ ਉਹ ਨਵੰਬਰ ਮਹੀਨੇ ਕਰਾਏ ਜਾਣ। ਦੂਸਰਾ, ਜਿਹੜਾ ਕਿ ਆਏ ਦਿਨ ਪੰਜਾਬ ਦੀਆਂ ਧੀਆਂ ਭੈਣਾਂ ਦੇ ਨਾਲ ਜਾਂ ਭਾਰਤ ਦੀਆਂ ਧੀਆਂ ਭੈਣਾਂ ਦੇ ਨਾਲ ਜਿਹੜਾ ਆਏ ਦਿਨ ਬਲਾਤਕਾਰ ਹੋ ਰਹੇ ਨੇ, ਆਏ ਦਿਨ ਛੋਟੀ ਛੋਟੀ ਬੱਚੀਆਂ ਦੇ ਨਾਲ ਛੇੜਖਾਨੀਆਂ ਕੀਤੀਆਂ ਜਾ ਰਹੀਆਂ, ਉਹਨਾਂ ਦੇ ਬਲਾਤਕਾਰ ਕੀਤੇ ਜਾ ਰਹੇ ਨੇ। ਜਿਹੜੀ ਪੰਜਾਬ ਸਰਕਾਰ ਦਾ ਜਿਹੜਾ ਲਾਅ ਐਂਡ ਆਰਡਰ ਆ, ਜਿਹੜੀ ਕਾਨੂੰਨ ਵਿਵਸਥਾ ਆ, ਉਹ ਬਿਲਕੁਲ ਹੀ ਦਰੁਸਤ ਨਹੀਂ ਆ। ਨਾ ਤੇ ਜਿਹੜੀ ਪੰਜਾਬ ਗੌਰਮੈਂਟ ਆ, ਪੰਜਾਬ ਸਰਕਾਰ ਜਿਹੜੀ ਕੰਮ ਕਰਦੀ ਪਈ ਆ, ਬਿਲਕੁਲ ਇਹਨਾਂ ਦਾ ਬੜਾ ਤਗੜਾ ਫੇਲੀਅਰ ਆ। ਜਿਸ ਤਰ੍ਹਾਂ ਇਹਨਾਂ ਨੇ ਜਿਹੜੀ ਚੁਣਾਵ ਦੀ ਤਰੀਕ ਰੱਖੀ ਆ, ਪਰਮ ਪਿਤਾ ਪਰਮਾਤਮਾ ਦਾ ਪ੍ਰਗਟ ਦਿਹਾੜਾ ਜਿਹੜਾ 17 ਅਕਤੂਬਰ 2024 ਨੂੰ ਆ ਰਿਹਾ ਆ, ਜਿਹੜਾ ਕਿ ਪੂਰਾ ਹੀ ਸਮਾਜ ਵਿਸ਼ਵ ਭਰ ਦੇ ਵਿੱਚ ਬੜੇ ਉਤਸ਼ਾਹ ਨਾਲ ਮਨਾਉਂਦਾ ਆ, ਪਰ ਜਿਹੜਾ ਪੰਜਾਬ ਸਰਕਾਰ ਦਾ, ਮਾਨ ਸਰਕਾਰ ਦਾ ਜਿਹੜਾ ਚਿਹਰਾ ਬੇਨਕਾਬ ਹੋ ਚੁੱਕਾ ਆ, ਕਿਉਂਕਿ ਪ੍ਰਗਟ ਦਿਵਸ ਦੇ ਦਿਨਾਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ, ਕਸਬਿਆਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਜਿਹੜਾ ਕਿ ਸ਼ੋਭਾ ਯਾਤਰਾ ਦਾ ਜਿਹੜਾ ਸਿਲਸਿਲਾ ਚੱਲਦਾ ਆ, ਆਏ ਦਿਨ ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਜਾਂਦੇ ਨੇ। ਉਹ ਜਿਹੜਾ ਮੂਲ ਨਿਵਾਸੀ ਸਮਾਜ ਆ, ਵਾਲਮੀਕੀ ਭਾਈਚਾਰਾ ਜਾਂ ਮਜ਼੍ਹਬੀ ਸਿੱਖ ਭਾਈਚਾਰਾ, ਉਹ ਉਸ ਟਾਈਮ ਪਰਮਾਤਮਾ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਹਾੜਾ ਮਨਾਏਗਾ ਜਾਂ ਇਲੈਕਸ਼ਨ ਲੜੇਗਾ ਜਾਂ ਬਾਬਾ ਸਾਹਿਬ ਭੀਮ ਰਾਓ ਨੇ ਜਿਹੜਾ ਵੋਟ ਦਾ ਅਧਿਕਾਰ ਦਿੱਤਾ ਜਾਂ ਉਹਦੀ ਵਰਤੋਂ ਕਰੇਗਾ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਇਹ ਜਿਹੜੀ ਚੁਣਾਵ ਦੀ ਤਰੀਕ ਆ, ਉਹ ਨਵੰਬਰ ਮਹੀਨੇ ਵਿੱਚ ਕਰਵਾਏ ਜਾਣ। ਜਿਹੜਾ ਬਾਬਾ ਸਾਹਿਬ ਭੀਮ ਰਾਓ ਨੇ ਆਪਣੇ ਬੱਚੇ ਵਾਰ ਕੇ, ਜਿਹੜੀ ਬੱਚਿਆਂ ਦੀ ਜਿਹੜੀ ਕੁਰਬਾਨੀ ਦੇ ਕੇ ਸਾਨੂੰ ਅਧਿਕਾਰ ਦਿਵਾਇਆ, ਉਹਦਾ ਜਿਹੜਾ ਅਧਿਕਾਰ, ਜਿਹੜੀ ਅਧਿਕਾਰ ਦੀ ਵਰਤੋਂ ਕਰ ਸਕੇ। ਜੈ ਭੀਮ, ਜੈ ਸੰਵਿਧਾਨ।
ਪਹਿਲੇ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ। ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਸੰਦੀਪ ਗਿੱਲ, ਵਾਈਸ ਪ੍ਰੈਜ਼ੀਡੈਂਟ। ਔਰ ਜਿੱਦਾਂ ਕਿ ਸਾਡੇ ਮੁੱਖ ਸੰਚਾਲਕ ਅਨੀਲ ਹੰਸ ਜੀ ਦੇ ਨਿਰਦੇਸ਼ਾਂ ਅਨੁਸਾਰ ਅੱਜ ਆਪਾਂ ਰੋਸ ਮਾਰਚ ਜਿਹੜਾ ਕੱਢਿਆ ਏ, ਉਹ ਰੋਸ ਮਾਰਚ ਸਾਡਾ ਇਹ ਨਸ਼ਿਆਂ ਦੇ ਉੱਤੇ ਜਿਹੜੀ ਪੰਜਾਬ ਸਰਕਾਰ ਆ ਉਹ ਰੋਕ ਲਾਵੇ, ਔਰ ਜਿਹੜਾ ਗੁੰਡਾਗਰਦੀ ਵੱਧ ਰਹੀ ਆ ਔਰ 'ਤੇ ਵੀ ਰੋਕ ਲਾਈ ਜਾਵੇ, ਔਰ ਜੋ ਆਏ ਦਿਨਾਂ ਹੀ ਧੀਆਂ ਭੈਣਾਂ ਦੇ ਨਾਲ ਬਲਾਤਕਾਰ ਹੋ ਰਹੇ ਆ ਜਾਂ ਛੇੜਖਾਨੀ ਹੋ ਰਹੀ ਆ, ਉਹਨਾਂ ਤੇ ਨੱਥ ਪਾਈ ਜਾਵੇ। ਅਗਰ ਸਰਕਾਰ ਇਹ ਸਾਡੀਆਂ ਮੰਗਾਂ ਨਹੀਂ ਮੰਨਦੀ ਤੇ ਅਸੀਂ ਇਹਦਾ ਰੋਸ ਪ੍ਰਗਟ ਪੂਰੇ ਜ਼ੋਰ ਸ਼ੋਰ ਨਾਲ ਪੂਰੇ ਪੰਜਾਬ ਦੇ ਵਿੱਚ ਕਰਾਂਗੇ। ਔਰ ਇਹ ਜਿਹੜਾ ਚੋਣਾਂ ਦਾ ਜਿਹੜਾ ਇਹਨਾਂ ਨੇ ਤਰੀਕ ਰੱਖੀ ਹੈ ਪੰਜਾਬ ਸਰਕਾਰ ਨੇ, ਇਹ ਆਪਣੀ ਇਹਨਾਂ ਨੇ ਵਾਪਸ ਨਾ ਲਿੱਤੀ ਤੇ ਅੱਜ ਤੇ ਚਲੋ ਅੰਮ੍ਰਿਤਸਰ ਦੇ ਵਿੱਚ ਹੀ ਇਹ ਰੋਸ ਮਾਰਚ ਕੱਢਿਆ ਗਿਆ ਹੈ, ਫਿਰ ਪੂਰੇ ਪੰਜਾਬ ਦੇ ਵਿੱਚ ਤਿੱਖਾ ਸੰਘਰਸ਼ ਕੀਤਾ ਜਾਏਗਾ, ਜਿਹਦਾ ਕਿ ਜ਼ਿੰਮੇਵਾਰੀ ਪੰਜਾਬ ਸਰਕਾਰ, ਮਾਨ ਸਰਕਾਰ ਲਵੇਗੀ ਆਪਣੀ। ਇੰਨਾ ਕਿ ਹਰ ਹਰ ਵਾਲਮੀਕੀ।
ਮੇਰਾ ਨਾਮ ਜੀ, ਪਹਿਲਾਂ ਤਾਂ ਸਾਰੇ ਵੀਰਾਂ ਭਰਾਵਾਂ ਨੂੰ, ਸਾਰੇ ਆਵਾਮ ਨੂੰ ਜੈ ਵਾਲਮੀਕੀ। ਮੈਂ ਰਵੀ ਮਲਹੋਤਰਾ, ਵਾਲਮੀਕੀ ਸਮਾਜ ਤੋਂ ਸੇਵਾਦਾਰ। ਔਰ ਜਿਸ ਤਰ੍ਹਾਂ ਦੀਆਂ ਨੀਤੀਆਂ ਚੱਲਦੀਆਂ ਪਈਆਂ ਵਾ, ਅੱਜ ਮੰਗ ਪੱਤਰ ਅਸੀਂ ਡੀਸੀ ਸਾਹਿਬ ਨੂੰ ਦਿੱਤਾ। ਡੀਸੀ ਸਾਹਿਬ ਨੂੰ ਚੇਤਾਵਨੀ ਆ, ਜੇ ਇਹ ਮੰਗ ਪੱਤਰ ਤੇ ਜਲਦ ਤੋਂ ਜਲਦ ਗੌਰ ਨਾ ਕੀਤਾ ਗਿਆ ਤੇ ਤਿੱਖਾ ਸੰਘਰਸ਼ ਹੋਏਗਾ ਮੂਲ ਨਿਵਾਸੀ ਸਮਾਜ ਵੱਲੋਂ। ਔਰ ਜੈ ਭੀਮ।
ਕਿਹੜਾ ਮਸਲਾ ਸੀ ਤੁਹਾਡੇ ਜਿਹੜੇ ਅੱਜ ਤੁਸੀਂ?
ਮਸਲੇ।
ਸਾਰਿਆਂ ਨੂੰ ਜੈ ਭੀਮ, ਜੈ ਵਾਲਮੀਕੀ ਜੀ। ਮੇਰਾ ਨਾਮ ਸਿਮਰਨਜੀਤ ਕੌਰ ਹੈ, ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਤੋਂ ਮਹਿਲਾ ਵਿੰਗ ਪੰਜਾਬ ਪ੍ਰਧਾਨ। ਜਿੱਦਾਂ ਕਿ ਸਾਡੇ ਮੁੱਖ ਸੰਚਾਲਕ ਦੱਸ ਹੀ ਚੁੱਕੇ ਆ ਤੇ ਸਾਡੀ ਮੈਡਮ ਵੀ ਦੱਸ ਹੀ ਚੁੱਕੇ ਆ ਕਿ ਆਏ ਦਿਨ ਸਾਡੀਆਂ ਧੀਆਂ ਭੈਣਾਂ ਦੇ ਨਾਲ ਸ਼ੋਸ਼ਣ ਹੁੰਦੇ ਪਏ ਆ ਤੇ ਮਾਨ ਸਰਕਾਰ ਜਿਹੜੀ ਕਿ ਗੂੰਗੀ ਬੋਲੀ ਸਰਕਾਰ ਆ ਤੇ ਬੀਜੇਪੀ ਦੇ ਸਾਹਮਣੇ ਹੀ ਚਿੱਟਾ ਜਿਹੜਾ ਕਿ ਸ਼ਰੇਆਮ ਵਿਕਦਾ ਪਿਆ ਹੈ। ਤੇ ਅਸੀਂ ਸਰਕਾਰ ਦੇ ਬੇਨਤੀ ਵੀ ਕਰਦੇ ਹਾਂ ਤੇ ਚੇਤਾਵਨੀ ਵੀ ਦਿੰਦੇ ਹਾਂ ਕਿ ਜਿਹੜੇ ਧੀਆਂ ਭੈਣਾਂ ਦੇ ਰੇਪ ਕਰਦੇ ਆ, ਇਹਨਾਂ ਨੂੰ ਸ਼ਰੇਆਮ ਚੌਰਾਹੇ ਦੇ ਵਿੱਚ ਖੜ੍ਹ ਕੇ ਗੋਲੀਆਂ ਮਾਰ ਦੇਣੀਆਂ ਚਾਹੀਦੀਆਂ ਵਾ। ਅਗਰ ਜੇ ਇੱਦਾਂ ਹੀ ਧੀਆਂ ਭੈਣਾਂ ਦੇ ਨਾਲ ਰੇਪ ਹੁੰਦੇ ਹੋਣਗੇ ਤੇ ਫਿਰ ਸਾਡਾ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਜਿਹੜਾ ਵਾ, ਇਹ ਰੋਡਾਂ ਦੇ ਉੱਤੇ ਉਤਰ ਕੇ ਸੰਘਰਸ਼ ਕਰੇਗਾ। ਜੈ ਭੀਮ, ਜੈ ਭਾਰਤ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੈਂ ਚੇਅਰਪਰਸਨ ਪੰਜਾਬ ਰੀਨਾ, ਅਸੀਂ ਲੁਧਿਆਣੇ ਤੋਂ ਆਏ ਹਾਂ। ਬਟ ਮੈਂ ਸਾਰੇ ਮੂਲ ਨਿਵਾਸੀ ਸਮਾਜ ਨੂੰ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ, ਆਪਣੀ ਬੇਟੀਆਂ ਨਾਲ ਜੋ ਇਹ ਹਾਦਸੇ ਬਾਰ-ਬਾਰ ਹੁੰਦੇ ਆ, ਇਹ ਆਮ ਆਦਮੀ ਪਾਰਟੀ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਸਾਡੀਆਂ ਹੀ ਬੇਟੀਆਂ ਨਾਲ ਕਿਉਂ ਹੁੰਦੇ ਆ। ਤੇ ਅਸੀਂ ਮਾਨ ਸਰਕਾਰ ਨੂੰ ਇਹ ਚੁਣੌਤੀ ਦਿੰਦੇ ਹਾਂ, ਅਗਰ ਹੁਣ ਇਸ ਐਦਾਂ ਦੀ ਸਾਨੂੰ ਕੋਈ ਖਬਰ ਮਿਲਦੀ ਹੈ ਤੇ ਅਸੀਂ ਰੋਡ ਤੇ ਚੱਕੇ ਜਾਮ ਕਰਾਂਗੇ ਤੇ ਮਾਨ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਇੰਨਾ ਹੀ ਕਹਿੰਦੇ ਹੋਏ ਜੈ ਭੀਮ, ਜੈ ਭਾਰਤ।
ਮੇਰਾ ਨਾਮ ਸੁਮਨ ਏ ਤੇ ਅਸੀਂ ਅੱਜ ਆਪਣੇ ਭੈਣ ਭਰਾਵਾਂ ਦੇ ਨਾਲ ਇਕੱਠੇ ਹੋਏ ਆ ਕਿ ਜਿਹੜਾ ਨਸ਼ੇ ਵੇਚਣ ਵਾਲਿਆਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਇਹ ਨਸ਼ਾ ਬੰਦ ਕਰਨ ਤੇ ਜਿਹੜਾ ਸਾਡੀਆਂ ਭੈਣਾਂ ਦੇ ਨਾਲ ਗਲਤ ਹੋ ਰਿਹਾ ਵਾ, ਅਸੀਂ ਇਹ ਕਹਿੰਦੇ ਕਿ ਉਹ ਵੀ ਬੰਦ ਹੋਵੇ, ਇਹਨਾਂ ਨੂੰ ਫਾਂਸੀ ਦਿੱਤੀ ਜਾਵੇ ਜਿਹੜਾ ਸਾਡੀਆਂ ਭੈਣਾਂ ਦੇ ਨਾਲ ਗਲਤ ਹੁੰਦਾ ਵਾ। ਤੇ ਜਿਹੜੀਆਂ ਸਰਕਾਰਾਂ ਵਾ, ਇਹ ਯਾਨੀ ਕਿ ਕਰਦੀਆਂ ਨਹੀਂ ਕੁਛ ਤੇ ਇਹ ਅੱਗੋਂ ਵੇਖਦੀਆਂ ਵਾ ਹੈਂ। ਇਹਨਾਂ ਦਾ ਅਸੀਂ ਇਹ ਹੁਣ ਇੱਥੇ ਆਏ ਆ ਤਾਂ ਹੀ ਜੀ, ਤੇ ਕਿਉਂਕਿ ਜਿਹੜੀਆਂ ਸਰਕਾਰਾਂ ਵਾ, ਇਹਨਾਂ ਉੱਤੇ ਜੇ ਨਾ ਕਰਨ ਤੇ ਅਸੀਂ ਇਸ ਤਰ੍ਹਾਂ ਪਹਿਰੇ ਦਿੰਦੇ ਰਹਿਣਾ ਵਾ, ਕਿਉਂਕਿ ਅਸੀਂ ਇਹ ਕਹਿਣਾ ਚਾਹੁੰਦੇ ਜਿਹੜਾ ਸਾਡੀਆਂ ਭੈਣਾਂ ਨਾਲ ਗਲਤ ਹੁੰਦਾ, ਜਿਹੜਾ ਨਸ਼ੇ ਜਿਹੜਾ ਧੱਕਾ ਹੋ ਜਾਂਦਾ ਵਾ, ਇਹ ਸਰਕਾਰਾਂ ਗੌਰ ਨਹੀਂ ਕਰਦੀਆਂ। ਸਾਡਾ ਕਹਿਣ ਦਾ ਇਹੀ ਹੈ ਕਿ ਇਹ ਗੌਰ ਕਰਨ, ਕਿਉਂਕਿ ਜਿਹੜੀਆਂ ਸਾਡੀਆਂ ਭੈਣਾਂ ਨਾਲ ਗਲਤ ਹੁੰਦਾ ਵਾ, ਸਾਡੇ ਭੈਣ ਭਰਾਵਾਂ ਦੇ ਨਾਲ ਗਲਤ ਹੁੰਦਾ ਵਾ, ਬਸ ਇਹ ਸਭ ਸਾਨੂੰ ਮਤਲਬ ਚਾਹੀਦਾ ਵਾ ਕਿ ਇਹ ਸਭ ਬੰਦ ਹੋ ਜੇ। ਇੱਕ ਨਸ਼ਾ, ਕਿਉਂਕਿ ਜਿਹੜੇ ਨਸ਼ਾ ਲੋਕੀ ਵੇਚਦੇ ਆ, ਕਰਦੇ ਆ, ਕਈਆਂ ਮਾਵਾਂ ਦੇ ਪੁੱਤਰ ਮਰ ਜਾਂਦੇ ਆ, ਕਈ ਨਸ਼ਾ ਚੱਲਣ ਦੇ ਹਜੇ ਤੱਕ। ਸਰਕਾਰਾਂ ਵੇਖੋ ਇਸ ਤਰ੍ਹਾਂ ਕਰਦੀਆਂ ਵਾ ਕਿ ਸਰਕਾਰਾਂ ਦੇ ਨਾਲ ਹੱਥ ਰਲੇ ਆ, ਕਿਉਂਕਿ ਜੇ ਨਹੀਂ ਕੁਛ ਕਰ ਪਾਉਂਦੀਆਂ ਤਾਂ ਕਿ ਸਾਡਾ ਇਹੀ ਆ ਹੁਣ ਮੰਗ ਸਾਡੀ ਕਿ ਸਰਕਾਰਾਂ ਇੱਕ ਤੇ ਨਸ਼ਾ ਜਿਹੜਾ ਬੰਦ ਇਹ ਹੋ ਜੇ, ਜਿਹੜੀਆਂ ਸਾਡੀਆਂ ਭੈਣਾਂ ਨਾਲ ਧੱਕਾ ਹੁੰਦਾ ਵਾ ਇਹ ਨਾ ਹੋਵੇ। ਬਸ ਸਾਡਾ ਇਹੀ ਕਹਿਣਾ।